ਤੋਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ, ਜਿੱਥੇ ਇੱਕ ਬਹੁਤ ਵੱਡੇ ਨਰਸਿੰਗ ਹੋਮ ਵਿੱਚ ਅਚਾਨਕ ਇੱਕ ਨਰਸ ਦੀ ਮੌਤ ਹੋ ਜਾਂਦੀ ਹੈ, ਜਿਸ ਦੀ ਅੰਤਿਮ ਅਰਦਾਸ ਵਾਸਤੇ ਉੱਥੇ ਸ੍ਰੀ ਅਖੰਡ ਪਾਠ ਸਾਹਿਬ ਦਾ ਪਾਠ ਰਖਵਾਇਆ ਹੁੰਦਾ ਹੈ। ਪਰ ਇਸ ਨਰਸਿੰਗ ਹੋਮ ਦੀ ਮਾਲਕ ਇੱਕ ਬਹੁਤ ਨਾਮੀ ਡਾਕਟਰ ਅਖੰਡ ਪਾਠ ਕਰਨ ਆਏ ਪਾਠੀ ਸਿੰਘ ਦੇ ਨਾਲ ਇੱਕ ਸੌਦਾ ਕਰਦੀ, ਪਰ ਨਾਲ ਹੀ ਰੱਖਦੀ ਹੈ ਇੱਕ ਸ਼ਰਤ। ਉਹ ਮਾਲਕ ਨਰਸ ਪਾਠੀ ਸਿੰਘ ਨੂੰ ਕਹਿੰਦੀ ਹੈ ਕਿ ਜੇ ਤੂੰ ਮੇਰੇ ਆਖੇ ਇੱਕ ਬੰਦਾ ਮਾਰ ਦੇਵੇਂ ਤਾਂ ਮੈਂ ਤੈਨੂੰ ਪੰਜ ਲੱਖ ਰੁਪਏ ਦੇਵਾਂਗੀ, ਨਾਲ ਹੀ ਤੈਨੂੰ ਕੈਨੇਡਾ ਲਿਜਾ ਕੇ ਉੱਥੇ ਤੇਰੇ ਨਾਲ ਵਿਆਹ ਕਰਾ ਲਵਾਂਗੀ, ਫਿਰ ਕੈਨੇਡਾ ਜਾ ਕੇ ਆਪਾਂ ਪਿਆਰ ਕਰਾਂਗੇ। ਨਰਸ ਵੱਲੋਂ ਦਿੱਤਾ ਗਿਆ ਇਹ ਆਫਰ ਉਹ ਪਾਠੀ ਸਿੰਘ ਸਵੀਕਾਰ ਕਰ ਲੈਂਦਾ ਹੈ ਤੇ ਨਰਸ ਦੇ ਕਹੇ ਅਨੁਸਾਰ ਇੱਕ ਕਤਲ ਕਰ ਦਿੰਦਾ ਹੈ। ਪਰ ਇਹ ਕਤਲ ਕਿਸੇ ਆਮ ਬੰਦੇ ਦਾ ਨਹੀਂ ਸੀ। ਇਸ ਕਤਲ ਦੇ ਨਾਲ ਇੱਕ ਵਾਰ ਪੂਰਾ ਭਾਰਤ ਹਿੱਲ ਗਿਆ। ਪਾਠੀ ਸਿੰਘ ਵੱਲੋਂ ਜੋ ਬੰਦਾ ਕਤਲ ਕੀਤਾ ਗਿਆ ਉਹ ਮੌਜੂਦਾ ਸੈਸ਼ਨ ਜੱਜ ਹੁੰਦਾ ਹੈ। ਇਹ ਸੱਚੀ ਘਟਨਾ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਵਿੱਚ ਵਾਪਰੀ। ਪਰ ਉਹ ਸੈਸ਼ਨ ਜੱਜ ਕੌਣ ਸੀ? ਨਰਸ ਨੇ ਉਸ ਦਾ ਕਤਲ ਕਿਉਂ ਕਰਵਾਇਆ? ਇਹ ਕਤਲ ਕਰਵਾਉਣ ਲਈ ਨਰਸ ਨੇ ਇੱਕ ਪਾਠ ਕਰਨ ਵਾਲੇ ਪਾਠੀ ਸਿੰਘ ਨੂੰ ਆਪਣੇ ਪਿਆਰ ਦੇ ਜਾਲ ਵਿੱਚ ਕਿਵੇਂ ਫਸਾਇਆ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੇ ਕਰਾਂਗੇ ਕਿ ਕਿਉਂ ਇੱਕ ਨਰਸ ਪਾਠੀ ਕੋਲੋਂ ਇੱਕ ਬਹੁਤ ਵੱਡੇ ਸੈਸ਼ਨ ਜੱਜ ਦਾ ਹੀ ਕਤਲ ਕਰਵਾ ਦਿੰਦੀ ਹੈ। ਪੂਰੀ ਅਸਲੀਅਤ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਪਰ ਕਹਾਣੀ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ ਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਸ਼ਹਿਰ ਵਿੱਚ ਇੱਕ ਵਿਜੇ ਸਿੰਘ ਨਾਮ ਦੇ ਸ਼ਖਸ ਦਾ ਪਰਿਵਾਰ ਰਹਿ ਰਿਹਾ ਹੁੰਦਾ ਹੈ, ਜੋ ਕਿ ਇੱਕ ਕਾਫੀ ਅਮੀਰ ਖਾਨਦਾਨ ਨਾਲ ਸੰਬੰਧ ਰੱਖਦਾ ਸੀ। ਵਿਜੇ ਸਿੰਘ ਦੇ ਘਰ ਦੇ ਕੋਲ ਪੌਸ਼ ਇਲਾਕੇ ਵਿੱਚ ਇੱਕ ਹੋਰ ਪਰਿਵਾਰ ਰਹਿੰਦਾ ਸੀ, ਉਹ ਵੀ ਕਾਫੀ ਰਸੂਖਦਾਰ ਹੁੰਦਾ। ਇਸ ਪਰਿਵਾਰ ਦੀ ਸਭ ਤੋਂ ਛੋਟੀ ਲੜਕੀ ਦਾ ਨਾਮ ਰਵਦੀਪ ਕੌਰ ਹੁੰਦਾ ਹੈ। ਵਿਜੇ ਸਿੰਘ ਅਤੇ ਰਵਦੀਪ ਕੌਰ ਇੱਕ ਦੂਜੇ ਦੇ ਹਮ ਉਮਰ ਹੁੰਦੇ ਹਨ। ਦੋਵੇਂ ਆਂਢ ਗੁਆਂਢ ਵਿੱਚ ਰਹਿੰਦੇ ਹੋਣ ਕਰਕੇ ਇਕੱਠੇ ਹੀ ਵੱਡੇ ਹੋਏ ਤੇ ਹੌਲੀ-ਹੌਲੀ ਬਚਪਨ ਦੀ ਦੋਸਤੀ ਦੋਵਾਂ ਦੇ ਪਿਆਰ ਵਿੱਚ ਬਦਲ ਜਾਂਦੀ। ਚੜ੍ਹਦੀ ਉਮਰ ਵਿੱਚ ਦੋਵੇਂ ਪ੍ਰੇਮੀ ਰਲ ਕੇ ਇੱਕ ਸਲਾਹ ਕਰਦੇ ਹਨ ਕਿ ਆਪਾਂ ਦੋਵੇਂ ਪਹਿਲਾਂ ਆਪਦਾ ਕੈਰੀਅਰ ਬਣਾ ਲਈਏ, ਫਿਰ ਆਪਾਂ ਵਿਆਹ ਕਰਵਾ ਲਵਾਂਗੇ। ਸਕੂਲ ਵਿੱਚ ਬਾਰ੍ਹਵੀਂ ਤੋਂ ਬਾਅਦ ਵਿਜੇ ਕਾਨੂੰਨ ਦੀ ਪੜ੍ਹਾਈ ਸ਼ੁਰੂ ਕਰ ਦਿੰਦਾ ਤੇ ਉਹ ਲੜਕੀ ਰਵਦੀਪ ਮੈਡੀਕਲ ਦੀ ਪੜ੍ਹਾਈ ਕਰਨ ਲੱਗ ਪੈਂਦੀ ਹੈ। ਪੜ੍ਹਾਈ ਪੂਰੀ ਕਰਕੇ ਦੋਵੇਂ ਸੋਚਦੇ ਕਿ ਚਲੋ ਹੁਣ ਅਸੀਂ ਵਿਆਹ ਕਰਵਾ ਲੈਂਦੇ ਹਾਂ। ਦੋਹਾਂ ਵੱਲੋਂ ਹੀ ਆਪਣੇ ਘਰ ਵਾਲਿਆਂ ਦੇ ਨਾਲ ਇਹ ਗੱਲ ਸਾਂਝੀ ਕੀਤੀ ਜਾਂਦੀ ਕਿ ਸਾਡਾ ਦੋਹਾਂ ਦਾ ਬਚਪਨ ਦਾ ਪਿਆਰ ਹੈ ਤੇ ਹੁਣ ਅਸੀਂ ਵਿਆਹ ਕਰਵਾਉਣਾ ਚਾਹੁੰਦੇ ਹਾਂ। ਪਰ ਦੂਜੇ ਪਾਸੇ ਬਿਲਕੁਲ ਆਂਢ ਗੁਆਂਢ ਹੋਣ ਕਰਕੇ, ਇੱਕ ਦੂਜੇ ਦੇ ਘਰ ਬਿਲਕੁਲ ਕੋਲ-ਕੋਲ ਹੋਣ ਕਰਕੇ ਦੋਹਾਂ ਦੇ ਪਰਿਵਾਰ ਹੀ ਇਸ ਵਿਆਹ ਤੋਂ ਇਨਕਾਰ ਕਰ ਦਿੰਦੇ ਹਨ ਤੇ ਦੋਵੇਂ ਪਰਿਵਾਰ ਇਸ ਲਈ ਰਾਜ਼ੀ ਨਹੀਂ ਹੁੰਦੇ। ਜਦੋਂ ਇਹ ਪ੍ਰੇਮ ਕਹਾਣੀ ਘਰ ਵਾਲਿਆਂ ਦੇ ਸਾਹਮਣੇ ਆ ਜਾਂਦੀ ਹੈ ਤਾਂ ਉਹਨਾਂ ਨੂੰ ਡਰ ਹੁੰਦਾ ਹੈ ਕਿ ਇਹ ਦੋਵੇਂ ਕੋਈ ਗਲਤ ਕਦਮ ਨਾ ਚੱਕ ਲੈਣ, ਕਿਤੇ ਇਹ ਭੱਜ ਕੇ ਵਿਆਹ ਕਰਵਾ ਕੇ ਸਾਡੀ ਇੱਜ਼ਤ ਹੀ ਪਲੀਤ ਨਾ ਕਰ ਦੇਣ। ਇਸ ਕਰਕੇ ਲੜਕੀ ਦਾ ਪਰਿਵਾਰ ਉਸ ਕੁੜੀ ਰਵਦੀਪ ਦਾ ਕਿਤੇ ਹੋਰ ਮੰਗਣਾ ਕਰ ਦਿੰਦਾ। ਥੋੜ੍ਹੇ ਸਮੇਂ ਬਾਅਦ ਕੁੜੀ ਦਾ ਵਿਆਹ ਵੀ ਹੋ ਜਾਂਦਾ ਹੈ ਤੇ ਉਸ ਦੇ ਘਰ ਇੱਕ ਬੇਟੇ ਦਾ ਜਨਮ ਹੁੰਦਾ। ਦੂਜੇ ਪਾਸੇ ਵਿਜੇ ਸਿੰਘ ਵਾਸਤੇ ਵੀ ਹੁਣ ਕੋਈ ਰਾਹ ਪਿੱਛੇ ਨਹੀਂ ਸੀ ਬਚਿਆ ਤੇ ਉਹ ਵੀ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਦਾ ਹੈ ਤੇ ਕਿਤੇ ਹੋਰ ਵਿਆਹ ਕਰਵਾ ਲੈਂਦਾ। ਸਮਾਂ ਬੀਤਦਾ ਜਾਂਦਾ ਹੈ। ਵਿਜੇ ਸਿੰਘ ਦੇ ਘਰ ਵੀ ਤਿੰਨ ਲੜਕੀਆਂ ਦਾ ਜਨਮ ਹੋ ਚੁੱਕਾ ਸੀ। ਜ਼ਿੰਦਗੀ ਚੱਲ ਰਹੀ ਹੁੰਦੀ ਹੈ। ਇਸੇ ਦੌਰਾਨ ਵਿਜੇ ਸਿੰਘ ਨੂੰ ਨੌਕਰੀ ਮਿਲ ਜਾਂਦੀ ਤੇ ਉਹ ਚੰਡੀਗੜ੍ਹ ਵਿੱਚ ਹੀ ਐਡੀਸ਼ਨਲ ਸੈਸ਼ਨ ਜੱਜ ਲੱਗ ਜਾਂਦਾ ਹੈ। ਵਿਜੇ ਸਿੰਘ ਦੀ ਜ਼ਿੰਦਗੀ ਦੀ ਪਹਿਲੇ ਦੀ ਤਰ੍ਹਾਂ ਇੱਕ ਰੁਟੀਨ ਬਣੀ ਹੋਈ ਸੀ ਕਿ ਉਹ ਰਾਤ ਦਾ ਖਾਣਾ ਖਾਣ ਤੋਂ ਬਾਅਦ ਸੈਰ ਕਰਨ ਜ਼ਰੂਰ ਜਾਂਦਾ ਹੁੰਦਾ ਸੀ। ਸੈਸ਼ਨ ਜੱਜ ਬਣ ਕੇ ਵੀ ਉਹ ਬਿਨਾਂ ਬਾਡੀਗਾਰਡਾਂ ਤੋਂ ਰਾਤ ਨੂੰ ਸੈਰ ਤੇ ਨਿਕਲ ਜਾਂਦਾ। ਇਸੇ ਦੌਰਾਨ ਸਾਲ ਦੋ ਹਜ਼ਾਰ ਪੰਜ ਦਾ ਤੇਰਾਂ ਅਕਤੂਬਰ ਦਾ ਦਿਨ ਆਉਂਦਾ। ਰਾਤ ਦੇ ਕਰੀਬ ਦਸ ਵਜੇ ਹੋਏ ਸਨ। ਇਸ ਸ਼ਾਮ ਵੀ ਵਿਜੇ ਸਿੰਘ ਰਾਤ ਦਾ ਖਾਣਾ ਖਾ ਕੇ ਇਕੱਲਾ ਹੀ ਸੈਰ ਕਰਨ ਵਾਸਤੇ ਘਰ ਤੋਂ ਬਾਹਰ ਗਿਆ ਹੋਇਆ ਸੀ। ਸੈਰ ਕਰਦੇ ਨਾਲ-ਨਾਲ ਉਹ ਆਪਣੀ ਇੱਕ ਜਰਮਨ ਦੀ ਦੋਸਤ ਦੇ ਨਾਲ ਫੋਨ ਤੇ ਗੱਲਬਾਤ ਕਰ ਰਿਹਾ ਹੁੰਦਾ ਏ। ਆਪਣੇ ਧਿਆਨੇ ਤੁਰੇ ਜਾਂਦੇ ਵਿਜੇ ਸਿੰਘ ਦੇ ਸਾਹਮਣੇ ਅਚਾਨਕ ਗਰਾਊਂਡ ਵਿੱਚ ਇੱਕ ਬੰਦਾ ਆਣ ਖੜਦਾ, ਜਿਸ ਦੇ ਹੱਥ ਵਿੱਚ ਇੱਕ ਨੰਗੀ ਤਲਵਾਰ ਫੜੀ ਹੋਈ ਸੀ। ਉਹ ਉਸੇ ਤਲਵਾਰ ਦੇ ਨਾਲ ਵਿਜੇ ਸਿੰਘ ਤੇ ਹਮਲਾ ਕਰ ਦਿੰਦਾ। ਲਗਾਤਾਰ ਤਲਵਾਰ ਦੇ ਕਈ ਵਾਰ ਵਿਜੇ ਸਿੰਘ ਤੇ ਕੀਤੇ ਜਾਂਦੇ ਤੇ ਉਸ ਨੂੰ ਉੱਥੇ ਹੀ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਵਿਜੇ ਸਿੰਘ ਦੀ ਜੋ ਦੋਸਤ ਜਰਮਨੀ ਦੀ ਉਸ ਨਾਲ ਫੋਨ ਤੇ ਗੱਲ ਕਰ ਰਹੀ ਸੀ, ਉਸ ਨੂੰ ਵਿਜੇ ਸਿੰਘ ਦੀਆਂ ਕੁਝ ਚੀਕਾਂ ਸੁਣਾਈ ਦਿੰਦੀਆਂ ਹਨ, ਜਿਸ ਕਰਕੇ ਉਹ ਵਿਜੇ ਸਿੰਘ ਦੇ ਘਰ ਉਸ ਦੀ ਪਤਨੀ ਨੂੰ ਫੋਨ ਕਰਦੀ ਹੈ। ਪਤਨੀ ਨੌਕਰ ਨੂੰ ਮਗਰ ਭੇਜਦੀ। ਜਦੋਂ ਨੌਕਰ ਗਰਾਊਂਡ ਵਿੱਚ ਆ ਕੇ ਵਿਜੇ ਸਿੰਘ ਨੂੰ ਦੇਖਦਾ ਤਾਂ ਉਹ ਖੂਨ ਦੇ ਨਾਲ ਲੱਥਪੱਥ ਹੋਇਆ ਵੱਢਿਆ ਟੁੱਕਿਆ ਪਿਆ ਸੀ। ਪਰਿਵਾਰ ਉਸ ਨੂੰ ਚੁੱਕ ਕੇ ਹਸਪਤਾਲ ਜਾਂਦਾ, ਜਿੱਥੇ ਡਾਕਟਰ ਉਸ ਨੂੰ ਮ੍ਰਿਤਕ ਕਰਾਰ ਦੇ ਦਿੰਦੇ ਹਨ। ਚੰਡੀਗੜ੍ਹ ਦੇ ਪੌਸ਼ ਇਲਾਕੇ ਵਿੱਚ ਸ਼ਰੇਆਮ ਹੋਏ ਇੱਕ ਮੌਜੂਦਾ ਸੈਸ਼ਨ ਜੱਜ ਦੇ ਕਤਲ ਦੇ ਨਾਲ ਪੂਰਾ ਇਲਾਕਾ ਦਹਿਸ਼ਤ ਵਿੱਚ ਆ ਗਿਆ ਸੀ। ਕਤਲ ਵਾਲੀ ਜਗ੍ਹਾ ਤੋਂ ਥੋੜ੍ਹੀ ਦੂਰ ਤੇ ਹੀ ਮੁੱਖ ਮੰਤਰੀ ਨਿਵਾਸ ਹੁੰਦਾ ਹੈ। ਪੂਰੇ ਦੇਸ਼ ਦੇ ਵਿੱਚ ਹੀ ਇਸ ਕਤਲ ਦੇ ਨਾਲ ਤਰਥੱਲੀ ਮਚ ਗਈ ਕਿ ਇੱਕ ਨਿਆਂ ਦੇਣ ਵਾਲੇ ਨੂੰ ਸ਼ਰੇਆਮ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਉਹ ਵੀ ਚੰਡੀਗੜ੍ਹ ਵਰਗੇ ਸ਼ਹਿਰ ਵਿੱਚ। ਸਰਕਾਰ ਵੱਲੋਂ ਇੱਕ ਸਿੱਟ ਦਾ ਗਠਨ ਕੀਤਾ ਜਾਂਦਾ। ਪੁਲਿਸ ਵੀ ਆਪਣੀ ਜਾਂਚ ਸ਼ੁਰੂ ਕਰਦੀ ਹੈ। ਜਾਂਚ ਵਿੱਚ ਪੁਲਿਸ ਦਾ ਪਹਿਲਾ ਸ਼ੱਕ ਵਿਜੇ ਸਿੰਘ ਦੀ ਘਰਵਾਲੀ ਤੇ ਗਿਆ ਕਿ ਸ਼ਾਇਦ ਇਸੇ ਨੇ ਹੀ ਆਪਣੇ ਪਤੀ ਦਾ ਕਤਲ ਕਰਵਾ ਦਿੱਤਾ ਹੋਵੇ। ਥਾਂ-ਥਾਂ ਹੋਰ ਵੀ ਛਾਪੇਮਾਰੀ ਸ਼ੁਰੂ ਹੋ ਜਾਂਦੀ। ਅਖੀਰ ਫਿਰ ਪੁਲਿਸ ਵੱਲੋਂ ਚਾਰ ਦਿਨਾਂ ਬਾਅਦ ਇਸ ਕਤਲ ਸੰਬੰਧੀ ਇੱਕ ਬਹੁਤ ਵੱਡਾ ਸਨਸਨੀਖੇਜ਼ ਖੁਲਾਸਾ ਕੀਤਾ ਜਾਂਦਾ ਹੈ ਕਿ ਇਸ ਕਤਲ ਵਿੱਚ ਸ਼ਹਿਰ ਦੀ ਇੱਕ ਬਹੁਤ ਵੱਡੀ ਡਾਕਟਰ ਰਵਦੀਪ ਕੌਰ, ਉਹੀ ਵਿਜੇ ਦੀ ਪ੍ਰੇਮਣ, ਅਤੇ ਉਸ ਦੇ ਨਾਲ ਇੱਕ ਗੁਰਦੁਆਰੇ ਦਾ ਪਾਠੀ ਮਨਜੀਤ ਸਿੰਘ, ਜੋ ਕਿ ਨਾਲ ਦੇ ਪਿੰਡ ਸਿੰਘਪੁਰਾ ਦਾ ਰਹਿਣ ਵਾਲਾ ਹੁੰਦਾ, ਇਹ ਦੋਵੇਂ ਕਤਲ ਵਿੱਚ ਸ਼ਾਮਲ ਸਨ। ਪੁਲਿਸ ਵੱਲੋਂ ਜੋ ਹੋਰ ਸਨਸਨੀਖੇਜ਼ ਖੁਲਾਸੇ ਕੀਤੇ ਜਾਂਦੇ, ਉਹਨਾਂ ਨੂੰ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ। ਪੁਲਿਸ ਮੁਤਾਬਕ ਵਿਜੇ ਸਿੰਘ ਅਤੇ ਡਾਕਟਰ ਰਵਦੀਪ ਕੌਰ ਇੱਕ ਦੂਜੇ ਨਾਲ ਪਿਆਰ ਕਰਦੇ ਸਨ, ਪਰ ਵਿਆਹ ਨਾ ਹੋਣ ਕਰਕੇ ਘਰਦਿਆਂ ਵੱਲੋਂ ਇਹਨਾਂ ਦੇ ਕਿਤੇ ਹੋਰ ਵਿਆਹ ਕਰ ਦਿੱਤੇ ਗਏ। ਇਸ ਤੋਂ ਬਾਅਦ ਦੋਵਾਂ ਦੇ ਘਰ ਵੱਖੋ ਵੱਖ ਔਲਾਦਾਂ ਵੀ ਹੋ ਜਾਂਦੀਆਂ, ਪਰ ਇੰਨਾ ਸਮਾਂ ਬੀਤ ਜਾਣ ਤੇ ਵੀ ਦੋਵੇਂ ਇੱਕ ਦੂਜੇ ਦੇ ਸੰਪਰਕ ਵਿੱਚ ਹੁੰਦੇ ਹਨ। ਕੁਝ ਸਮੇਂ ਬਾਅਦ ਡਾਕਟਰ ਰਵਦੀਪ ਵੱਲੋਂ ਆਪਣੇ ਘਰ ਵਾਲੇ ਨੂੰ ਤਲਾਕ ਦੇ ਦਿੱਤਾ ਜਾਂਦਾ ਹੈ। ਦੋਹਾਂ ਦਾ ਰਿਸ਼ਤਾ ਪਹਿਲਾਂ ਦੀ ਤਰ੍ਹਾਂ ਹੀ ਚੱਲ ਰਿਹਾ ਸੀ। ਬੇਸ਼ੱਕ ਦੋਹਾਂ ਦਾ ਵਿਆਹ ਨਾ ਹੋ ਸਕਿਆ। ਪਤੀ ਨੂੰ ਤਲਾਕ ਦੇ ਕੇ ਰਵਦੀਪ ਆਪਣੇ ਬੇਟੇ ਦੇ ਨਾਲ ਇੱਕ ਬਹੁਤ ਵੱਡਾ ਨਰਸਿੰਗ ਹੋਮ ਚਲਾ ਰਹੀ ਹੁੰਦੀ ਹੈ। ਇਕੱਲੀ ਰਹਿਣ ਕਰਕੇ ਅਤੇ ਵਿਜੇ ਸਿੰਘ ਨੂੰ ਮਿਲਦੀ ਗਿਲਦੀ ਹੋਣ ਕਰਕੇ ਰਵਦੀਪ ਹੁਣ ਵਿਜੇ ਸਿੰਘ ਤੇ ਦਬਾਅ ਬਣਾਉਂਦੀ ਹੈ ਕਿ ਤੂੰ ਵੀ ਹੁਣ ਆਪਣੀ ਪਤਨੀ ਨੂੰ ਤਲਾਕ ਦੇ ਦੇ ਤੇ ਆਪਾਂ ਦੋਵੇਂ ਹੁਣ ਵਿਆਹ ਕਰਵਾ ਲੈਂਦੇ ਹਾਂ। ਪਰ ਇਹ ਚੀਜ਼ ਵਿਜੇ ਸਿੰਘ ਨੂੰ ਮਨਜ਼ੂਰ ਨਹੀਂ ਹੁੰਦੀ। ਉਹ ਅੱਗੋਂ ਟਾਲ ਮਟੋਲ ਕਰਨ ਲੱਗ ਪੈਂਦਾ ਕਿ ਮੇਰੇ ਘਰ ਵਿੱਚ ਪਤਨੀ ਤੋਂ ਇਲਾਵਾ ਤਿੰਨ ਧੀਆਂ ਵੀ ਹਨ, ਉਹ ਕਿੱਧਰ ਜਾਣਗੀਆਂ। ਦੋਹਾਂ ਵਿਚਕਾਰ ਇਹੀ ਖਿੱਚੋਤਾਣ ਚੱਲ ਰਹੀ ਹੁੰਦੀ ਹੈ ਕਿ ਇੱਕ ਦਿਨ ਵਿਜੇ ਸਿੰਘ ਰਵਦੀਪ ਕੌਰ ਨੂੰ ਕੋਰਾ ਜਵਾਬ ਦੇ ਦਿੰਦਾ ਹੈ ਕਿ ਮੈਂ ਆਪਣੀ ਪਤਨੀ ਨੂੰ ਤਲਾਕ ਦੇ ਕੇ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦਾ, ਤੂੰ ਮੇਰੇ ਨਾਲ ਰਿਸ਼ਤਾ ਰੱਖਣਾ ਰੱਖ, ਨਹੀਂ ਰੱਖਣਾ ਨਾ ਰੱਖ। ਇਹ ਸੁਣ ਕੇ ਰਵਦੀਪ ਦਾ ਦਿਲ ਟੁੱਟ ਜਾਂਦਾ ਹੈ। ਉਹ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਹੁਣ ਉਹ ਇਸ ਧੋਖੇ ਦਾ ਬਦਲਾ ਲੈਣ ਦੀ ਅੱਗ ਵਿੱਚ ਝੁਲਸਣ ਲੱਗੀ। ਸਮਾਂ ਬੀਤਿਆ ਤਾਂ ਇੱਕ ਦਿਨ ਰਵਦੀਪ ਦੇ ਕਲੀਨਿਕ ਵਿੱਚ ਅਚਾਨਕ ਇੱਕ ਨਰਸ ਦੀ ਮੌਤ ਹੋ ਜਾਂਦੀ ਹੈ, ਜਿਸ ਦੀ ਅੰਤਿਮ ਅਰਦਾਸ ਲਈ ਕਲੀਨਿਕ ਵਿੱਚ ਅਖੰਡ ਪਾਠ ਸਾਹਿਬ ਦਾ ਪਾਠ ਰਖਵਾਇਆ ਗਿਆ। ਇਹ ਅਖੰਡ ਪਾਠ ਕਰਨ ਆਉਂਦਾ ਹੈ ਪਿੰਡ ਸਿੰਘਪੁਰੇ ਦਾ ਇੱਕ ਪਾਠੀ ਸਿੰਘ ਮਨਜੀਤ, ਜੋ ਪਾਠ ਕਰਦਿਆਂ ਰਵਦੀਪ ਨੂੰ ਜਦੋਂ ਦੇਖਦਾ ਤੇ ਕਹਿੰਦਾ ਕਿ ਮੈਡਮ, ਤੁਸੀਂ ਇੰਨਾ ਉਦਾਸ ਜੇ ਕਿਉਂ ਰਹਿੰਦੇ ਹੋ, ਜਿਵੇਂ ਤੁਹਾਨੂੰ ਕੋਈ ਬਹੁਤ ਜ਼ਿਆਦਾ ਧੱਕਾ ਲੱਗਾ ਹੋਵੇ। ਤਿੰਨ ਦਿਨ ਮਨਜੀਤ ਸਿੰਘ ਉਸ ਡਾਕਟਰ ਰਵਦੀਪ ਕੋਲੋਂ ਇਹੀ ਪੁੱਛੀ ਜਾਂਦਾ ਤੇ ਅਖੀਰ ਫਿਰ ਰਵਦੀਪ ਸਾਰੀ ਗੱਲਬਾਤ ਮਨਜੀਤ ਦੇ ਨਾਲ ਸਾਂਝੀ ਕਰਦੀ ਹੈ ਤੇ ਨਾਲ ਹੀ ਆਪਣੀ ਇੱਛਾ ਜ਼ਾਹਿਰ ਕਰਦੀ ਹੈ ਕਿ ਮੈਨੂੰ ਤੂੰ ਵੀ ਹੁਣ ਪਸੰਦ ਆ ਗਿਆ ਏ, ਜੇ ਤੂੰ ਵਿਜੇ ਸਿੰਘ ਦਾ ਕਤਲ ਕਰਕੇ ਮੈਨੂੰ ਸਕੂਨ ਦੇਵੇਗਾ ਤਾਂ ਮੈਂ ਤੈਨੂੰ ਪੰਜ ਲੱਖ ਰੁਪਏ ਨਗਦ ਨਾਲ ਤੇਰੇ ਨਾਲ ਵਿਆਹ ਕਰਵਾਵਾਂਗੀ ਤੇ ਆਪਾਂ ਦੋਵੇਂ ਕੈਨੇਡਾ ਜਾ ਕੇ ਸੈਟਲ ਹੋ ਜਾਵਾਂਗੇ। ਇਹ ਗੱਲ ਸੁਣ ਕੇ ਪਾਠੀ ਮਨਜੀਤ ਸਿੰਘ ਦੇ ਦਿਲ ਵਿੱਚ ਲੱਡੂ ਭੁਰਨ ਲੱਗ ਪੈਂਦੇ ਕਿ ਸਿਰਫ ਇੱਕੋ ਕਤਲ ਕਰਕੇ ਨਾਲੇ ਮੈਨੂੰ ਵਹੁਟੀ ਮਿਲ ਜੂ, ਉਹ ਵੀ ਪੜ੍ਹੀ ਲਿਖੀ ਇੱਕ ਵੱਡੀ ਡਾਕਟਰ, ਨਾਲੇ ਪੰਜ ਲੱਖ ਰੁਪਏ ਮਿਲਣਗੇ, ਨਾਲ ਇੱਕ ਪਲਿਆ ਪਲੋਸਾ ਮੁੰਡਾ ਮਿਲੇਗਾ ਤੇ ਮੈਂ ਕੈਨੇਡਾ ਪਹੁੰਚ ਜਾਵਾਂਗਾ। ਜਦੋਂ ਤੱਕ ਕਿਸੇ ਨੂੰ ਪਤਾ ਚੱਲੂ ਉਦੋਂ ਤੱਕ ਮੈਂ ਆਪਣੀ ਡਾਕਟਰ ਘਰਵਾਲੀ ਦੇ ਨਾਲ ਕੈਨੇਡਾ ਬੈਠੇ ਹੋਵਾਂਗਾ। ਇਹ ਸੁਪਨੇ ਲੈਂਦਾ ਮਨਜੀਤ ਜੱਜ ਵਿਜੇ ਸਿੰਘ ਦੇ ਕਤਲ ਦੀਆਂ ਸਕੀਮਾਂ ਘੜਨੀਆਂ ਸ਼ੁਰੂ ਕਰ ਦਿੰਦਾ। ਸਭ ਤੋਂ ਪਹਿਲਾਂ ਉਹ ਜੱਜ ਦੇ ਘਰ ਦੀ ਰੇਕੀ ਕਰਦਾ ਏ ਤੇ ਉਸ ਨੂੰ ਪਤਾ ਲੱਗ ਜਾਂਦਾ ਕਿ ਜੱਜ ਬਿਨਾਂ ਬਾਡੀਗਾਰਡਾਂ ਤੋਂ ਹਰ ਰੋਜ਼ ਰਾਤ ਨੂੰ ਸੈਰ ਕਰਨ ਲਈ ਬਾਹਰ ਨਿਕਲਦਾ ਏ ਤੇ ਇਹੀ ਸਹੀ ਮੌਕਾ ਹੈ ਉਸ ਨੂੰ ਕਤਲ ਕਰਨ ਦਾ।
ਅਖੀਰ ਫਿਰ ਤੇਰਾਂ ਅਕਤੂਬਰ ਦੋ ਹਜ਼ਾਰ ਪੰਜ ਦੀ ਰਾਤ ਨੂੰ ਕਰੀਬ ਸਾਢੇ ਦਸ ਵਜੇ ਜਦੋਂ ਜੱਜ ਗਰਾਊਂਡ ਵਿੱਚ ਗੇੜੇ ਕੱਢ ਰਿਹਾ ਹੁੰਦਾ ਹੈ, ਤਾਂ ਪਾਠੀ ਮਨਜੀਤ ਸਿੰਘ ਆਪਣੀ ਕਿਰਪਾਨ ਦੇ ਨਾਲ ਉਸ ਤੇ ਤਾਬੜਤੋੜ ਹਮਲਾ ਕਰ ਦਿੰਦਾ ਹੈ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦਾ। ਪਾਠੀ ਮਨਜੀਤ ਵੱਲੋਂ ਜੱਜ ਵਿਜੇ ਸਿੰਘ ਉੱਤੇ ਕਰੀਬ ਬਾਈ ਵਾਰ ਤਲਵਾਰ ਦੇ ਕੀਤੇ ਗਏ ਸਨ। ਉਸ ਦੀ ਮਨਸ਼ਾ ਸੀ ਕਿ ਇਸ ਹਮਲੇ ਵਿੱਚ ਕਿਤੇ ਵਿਜੇ ਸਿੰਘ ਜਿਉਂਦਾ ਨਾ ਬਚ ਜਾਵੇ। ਕਤਲ ਕਰਕੇ ਪਾਠੀ ਜਦੋਂ ਰਵਦੀਪ ਕੋਲ ਜਾਂਦਾ ਤਾਂ ਉਹ ਉਸ ਨੂੰ ਪੰਜਾਹ ਹਜ਼ਾਰ ਰੁਪਈਏ ਦਿੰਦੀ ਹੈ ਤੇ ਬਾਅਦ ਵਿੱਚ ਸਾਢੇ ਚਾਰ ਲੱਖ ਰੁਪਈਆ ਹੋਰ ਦੇ ਕੇ ਕਹਿੰਦੀ ਹੈ ਕਿ ਪੁਲਿਸ ਕਾਤਲ ਨੂੰ ਹੁਣ ਲੱਭਦੀ ਫਿਰਦੀ ਹੈ ਤੇ ਤੂੰ ਹੁਣ ਅੰਡਰਗਰਾਉਂਡ ਹੋ ਜਾ, ਜਦੋਂ ਮਾਮਲਾ ਥੋੜ੍ਹਾ ਠੰਡਾ ਪਵੇਗਾ ਤਾਂ ਆਪਾਂ ਦੋਵੇਂ ਕੈਨੇਡਾ ਚਲੇ ਜਾਵਾਂਗੇ। ਇੱਕ ਬਹੁਤ ਵੱਡੇ ਸੈਸ਼ਨ ਜੱਜ ਦੇ ਕਤਲ ਤੋਂ ਬਾਅਦ ਪੁਲਿਸ ਨੇ ਜਦੋਂ ਵਿਜੇ ਸਿੰਘ ਦਾ ਫੋਨ ਚੈੱਕ ਕੀਤਾ ਤਾਂ ਫੋਨ ਵਿੱਚੋਂ ਰਵਦੀਪ ਬਾਰੇ ਉਹਨਾਂ ਨੂੰ ਪਤਾ ਚੱਲਦਾ ਹੈ। ਸ਼ੁਰੂ ਵਿੱਚ ਰਵਦੀਪ ਨੂੰ ਥਾਣੇ ਬੁਲਾ ਕੇ ਪੁੱਛਗਿੱਛ ਕੀਤੀ ਗਈ, ਪਰ ਉਹ ਹਰੇਕ ਗੱਲ ਤੋਂ ਸਾਫ਼ ਹੀ ਮੁੱਕਰ ਗਈ ਕਿ ਮੇਰਾ ਇਸ ਕਤਲ ਦੇ ਨਾਲ ਕੋਈ ਵੀ ਵਾਸਤਾ ਨਹੀਂ, ਪਰ ਉਸ ਦੀਆਂ ਗੱਲਾਂ ਤੋਂ ਹੀ ਉਸ ਤੇ ਸ਼ੱਕ ਹੋ ਰਿਹਾ ਸੀ। ਪੁਲਿਸ ਸੋਚ ਰਹੀ ਸੀ ਕਿ ਜੇ ਰਵਦੀਪ ਨੇ ਕਤਲ ਕੀਤਾ ਵੀ ਹੈ ਤਾਂ ਉਹ ਇਹ ਇੰਨਾ ਵੱਡਾ ਕਤਲ ਇਕੱਲੀ ਨਹੀਂ ਕਰ ਸਕਦੀ, ਉਸ ਦੇ ਨਾਲ ਕੋਈ ਨਾ ਕੋਈ ਜ਼ਰੂਰ ਹੋਵੇਗਾ। ਪੁਲਿਸ ਵੱਲੋਂ ਰਵਦੀਪ ਬਾਰੇ ਜਦੋਂ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਂਦੀ ਹੈ ਤਾਂ ਪਤਾ ਚੱਲਦਾ ਹੈ ਕਿ ਕਤਲ ਤੋਂ ਕਰੀਬ ਇੱਕ ਮਹੀਨਾ ਪਹਿਲਾਂ ਰਵਦੀਪ ਪੰਜਾਬ ਯੂਨੀਵਰਸਿਟੀ ਵਿੱਚ ਆਪਣੀ ਗੱਡੀ ਗਲਤ ਪਾਰਕ ਕਰਕੇ ਖੜ੍ਹੀ ਸੀ, ਜਿੱਥੇ ਇਸ ਦੇ ਨਾਲ ਇੱਕ ਬੰਦਾ ਵੀ ਹੁੰਦਾ ਹੈ। ਯੂਨੀਵਰਸਿਟੀ ਦੇ ਸਿਕਿਉਰਿਟੀ ਗਾਰਡ ਵੱਲੋਂ ਜਦੋਂ ਇਹਨਾਂ ਨੂੰ ਅਜਿਹਾ ਕਰਨ ਤੋਂ ਰੋਕਿਆ ਜਾਂਦਾ ਤਾਂ ਇਹ ਅੱਗੋਂ ਉਸ ਦੇ ਨਾਲ ਬਹਿਸਣ ਲੱਗ ਪੈਂਦੀ ਹੈ। ਰਵਦੀਪ ਸਿਕਿਉਰਿਟੀ ਗਾਰਡ ਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਜਾਣਦਾ ਨਹੀਂ, ਮੈਂ ਇੱਕ ਨਾਮੀ ਡਾਕਟਰ ਹਾਂ। ਸਿਕਿਉਰਿਟੀ ਗਾਰਡ ਇਹਨਾਂ ਦੋਹਾਂ ਦਾ ਨਾਮ ਨੋਟ ਉੱਥੇ ਕਰ ਲੈਂਦਾ ਹੈ। ਡਾਕਟਰ ਰਵਦੀਪ ਦੇ ਨਾਲ ਉਸ ਦਿਨ ਉਹੀ ਪਾਠੀ ਸਿੰਘ ਮਨਜੀਤ ਹੁੰਦਾ ਹੈ, ਪਰ ਇੱਕ ਪਾਠੀ ਸਿੰਘ ਇੱਕ ਨਾਮੀ ਗ੍ਰਾਮੀ ਵੱਡੀ ਡਾਕਟਰ ਔਰਤ ਦੇ ਨਾਲ ਗੱਡੀ ਵਿੱਚ ਕਿਵੇਂ ਘੁੰਮ ਸਕਦਾ? ਇਸ ਗੱਲ ਨੇ ਹੋਰ ਵੀ ਸ਼ੱਕ ਪੈਦਾ ਕਰ ਦਿੱਤਾ। ਪੁਲਿਸ ਪੁੱਛਗਿੱਛ ਲਈ ਪਾਠੀ ਸਿੰਘ ਦੇ ਘਰ ਸਿੰਘਪੁਰਾ ਪਿੰਡ ਵਿੱਚ ਪਹੁੰਚਦੀ, ਪਰ ਅੱਗੋਂ ਮਨਜੀਤ ਗਾਇਬ ਹੁੰਦਾ। ਅਖੀਰ ਫਿਰ ਕਿਵੇਂ ਨਾ ਕਿਵੇਂ ਮਨਜੀਤ ਪੁਲਿਸ ਦੇ ਅੜਿੱਕੇ ਆ ਹੀ ਜਾਂਦਾ। ਜਦੋਂ ਸਖਤੀ ਦੇ ਨਾਲ ਉਸ ਦੀ ਪੁੱਛਗਿੱਛ ਹੁੰਦੀ ਹੈ ਤਾਂ ਉਹ ਸਾਰਾ ਜ਼ੁਲਮ ਕਬੂਲ ਕਰ ਲੈਂਦਾ ਹੈ। ਸਾਰੀ ਸੱਚਾਈ ਸਭ ਦੇ ਸਾਹਮਣੇ ਆ ਜਾਂਦੀ ਹੈ। ਦੋਵਾਂ ਉੱਤੇ ਪਰਚਾ ਦਰਜ ਕਰ ਦਿੱਤਾ ਜਾਂਦਾ। ਇਸ ਤੋਂ ਬਾਅਦ ਫਿਰ ਮਾਮਲਾ ਅਦਾਲਤ ਦੇ ਵਿੱਚ ਗਿਆ, ਜਿੱਥੇ ਹੇਠਲੀ ਅਦਾਲਤ ਨੇ ਦੋਵਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ। ਦੋਵੇਂ ਹੀ ਜੇਲ੍ਹ ਵਿੱਚ ਸੁੱਟ ਦਿੱਤੇ ਗਏ। ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਰਵਦੀਪ ਵੱਲੋਂ ਪਰੋਲ ਵਾਸਤੇ ਅਰਜ਼ੀ ਦਾਇਰ ਕੀਤੀ ਗਈ ਕਿ ਮੇਰੇ ਮਾਂ-ਬਾਪ ਬਹੁਤ ਬਿਮਾਰ ਹਨ, ਮੈਂ ਉਹਨਾਂ ਨੂੰ ਮਿਲਣਾ ਹੈ। ਅਦਾਲਤ ਵੱਲੋਂ ਇਸ ਪਰੋਲ ਨੂੰ ਮਨਜ਼ੂਰੀ ਦੇ ਦਿੱਤੀ ਗਈ।
ਘਰ ਵਿੱਚੋਂ ਛੁੱਟੀ ਕੱਟ ਕੇ ਡਾਕਟਰ ਰਵਦੀਪ ਨੇ ਪੰਦਰਾਂ ਦਸੰਬਰ ਦੋ ਹਜ਼ਾਰ ਚੌਦਾਂ ਨੂੰ ਵਾਪਸ ਜੇਲ੍ਹ ਵਿੱਚ ਪਹੁੰਚਣਾ ਹੁੰਦਾ, ਪਰ ਰਵਦੀਪ ਜੇਲ੍ਹ ਵਿੱਚੋਂ ਛੁੱਟੀ ਤੇ ਆਉਂਦਿਆਂ ਹੀ ਗਾਇਬ ਹੋ ਜਾਂਦੀ ਹੈ। ਪੁਲਿਸ ਜਦੋਂ ਉਹਨਾਂ ਦੇ ਘਰੇ ਜਾਂਦੀ ਤਾਂ ਉਹਨਾਂ ਦੇ ਘਰ ਦੇ ਕਹਿੰਦੇ ਹਨ ਕਿ ਰਵਦੀਪ ਤਾਂ ਘਰ ਵਿੱਚ ਆਈ ਹੀ ਨਹੀਂ। ਜਦੋਂ ਦੁਬਾਰਾ ਜਾਂਚ ਸ਼ੁਰੂ ਹੁੰਦੀ ਹੈ ਤਾਂ ਪਤਾ ਚੱਲਦਾ ਹੈ ਕਿ ਡਾਕਟਰ ਰਵਦੀਪ ਜਾਅਲੀ ਡਾਕੂਮੈਂਟ ਬਣਾ ਕੇ ਨੇਪਾਲ ਦੇ ਰਸਤਿਓਂ ਕੈਨੇਡਾ ਭੱਜਣ ਦੀ ਫਿਰਾਕ ਵਿੱਚ ਹੈ। ਪੁਲਿਸ ਨੇਪਾਲ ਪਹੁੰਚ ਜਾਂਦੀ ਹੈ, ਜਿੱਥੇ ਕਰੀਬ ਦੋ ਮਹੀਨਿਆਂ ਬਾਅਦ ਫਰਵਰੀ ਦੋ ਹਜ਼ਾਰ ਪੰਦਰਾਂ ਨੂੰ ਡਾਕਟਰ ਰਵਦੀਪ ਨੂੰ ਪੁਲਿਸ ਵੱਲੋਂ ਨੇਪਾਲ ਵਿੱਚ ਦੁਬਾਰਾ ਗ੍ਰਿਫਤਾਰ ਕੀਤਾ ਗਿਆ ਸੀ ਤੇ ਫਿਰ ਦੁਬਾਰਾ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਰਵਦੀਪ ਵੱਲੋਂ ਦੁਬਾਰਾ ਜ਼ਮਾਨਤ ਦੀ ਅਰਜ਼ੀ ਅਦਾਲਤ ਵਿੱਚ ਲਗਾਈ ਗਈ। ਜੇਲ੍ਹ ਵਿੱਚ ਚੰਗੇ ਵਿਵਹਾਰ ਕਾਰਨ ਅਦਾਲਤ ਵੱਲੋਂ ਦੁਬਾਰਾ ਉਸ ਨੂੰ ਜ਼ਮਾਨਤ ਦਿੱਤੀ ਗਈ। ਇਸ ਵਕਤ ਡਾਕਟਰ ਰਵਦੀਪ ਜੇਲ੍ਹ ਤੋਂ ਬਾਹਰ ਹੈ ਤੇ ਉਸ ਨੇ ਉੱਪਰਲੀ ਅਦਾਲਤ ਵਿੱਚ ਆਪਣੀ ਸਜ਼ਾ ਮਾਫੀ ਦੀ ਅਰਜ਼ੀ ਲਗਾਈ ਹੋਈ ਹੈ। ਸੋ ਦੋਸਤੋ, ਇਹ ਸੀ ਕਹਾਣੀ ਇੱਕ ਜਾਣੀ ਮਾਣੀ ਡਾਕਟਰ ਦੀ, ਜਿਸ ਨੇ ਪਿਆਰ ਵਿੱਚ ਮਿਲੇ ਧੋਖੇ ਦਾ ਬਦਲਾ ਲੈਣ ਲਈ ਇੱਕ ਪਾਠੀ ਸਿੰਘ ਕੋਲੋਂ ਸੈਸ਼ਨ ਜੱਜ ਦਾ ਕਤਲ ਕਰਵਾ ਦਿੱਤਾ। ਜਾਨ ਜਾਨ ਕਹਿਣ ਵਾਲੇ ਕਿਵੇਂ ਜਾਨ ਦੇ ਦੁਸ਼ਮਣ ਬਣ ਜਾਂਦੇ ਹਨ, ਇਹ ਸਬਕ ਸਾਨੂੰ ਇਸ ਕਹਾਣੀ ਤੋਂ ਮਿਲਦਾ ਹੈ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰ।